ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਇੱਕ ਪੇਪਰ ਮਿੱਲ ਲੱਗਣ ਜਾ ਰਿਹਾ ਹੈ, ਜਿਹਦਾ ਵਿਰੋਧ 5-7 ਸਾਲ ਤੋਂ ਏਰੀਏ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਮਾਜਿਕ ਪੱਖੀ ਲੋਕ ਔਰ ਜਿਹੜੇ ਕਿ ਜੰਗਲੀ ਜਾਨਵਰਾਂ ਨੂੰ ਪਿਆਰ ਕਰਨ ਵਾਲੇ ਇਸ ਖਿੱਤੇ ਦੇ ਵਿੱਚ ਲੋਕ ਵਾਸਾ ਕਰਦੇ ਨੇ, ਉਹ ਸਾਰੇ ਇਸ ਮਿੱਲ ਦਾ ਵਿਰੋਧ ਕਰ ਰਹੇ ਨੇ। ਸੋ ਇਸ ਮਿੱਲ ਦਾ ਇਸ ਚਮਕੌਰ ਸਾਹਿਬ ਦੇ ਇਲਾਕੇ ਨੂੰ ਕੀ ਪ੍ਰਭਾਵ ਪੈਣਾ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਦੱਸ ਰਹੇ ਹਾਂ। ਇਸ ਮਿੱਲ ਨੇ ਇੱਕ ਦਿਨ ਦੇ ਵਿੱਚ 32,000 ਲੀਟਰ ਪਾਣੀ 1 ਕੁਆਂਟਲ ਪੇਪਰ ਬਣਾਉਣ ਨੂੰ ਲਾਉਣਾ ਹੈ, ਜਿਹਦੇ ਵਾਸਤੇ ਅਫਰੀਕਾ ਵਰਗੇ ਦੇਸ਼ਾਂ ਨੇ ਆਪਣੇ ਦੇਸ਼ ਦੇ ਵਿੱਚ ਇਹਨੂੰ ਲਾਉਣ ਤੋਂ ਜਵਾਬ ਦੇ ਦਿੱਤਾ। ਅਮਰੀਕਾ, ਕੈਨੇਡਾ, ਇੰਗਲੈਂਡ ਵਰਗੇ ਮੁਲਕਾਂ ਨੇ ਭਾਰੀ ਰੇਟ ਤੋਂ ਪੇਪਰ ਖਰੀਦਣ ਲਈ ਹਾਂ ਕਰ ਦਿੱਤੀ, ਪਰ ਉਹ ਆਪਣਾ ਪਾਣੀ ਦਾ ਸਰੋਤ ਖਰਾਬ ਨਹੀਂ ਕਰਨਾ ਚਾਹੁੰਦੇ। ਪੰਜਾਬ ਦੇ ਵਿੱਚ ਇੱਕੋ ਇੱਕ ਚੀਜ਼ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਸਾਡੇ ਗੁਰੂਆਂ ਨੇ, ਪੀਰਾਂ ਨੇ ਸਾਨੂੰ ਦਿੱਤੀ ਹੈ, ਉਹ ਆ ਪਾਣੀ। ਦੁਨੀਆ ਦੇ ਵਿੱਚ ਕਿਸੇ ਖਿੱਤੇ ਦੇ ਵਿੱਚ ਪੰਜ ਨਦੀਆਂ ਇਕੱਠੀਆਂ ਨਹੀਂ ਵਹਿੰਦੀਆਂ। ਸਾਡਾ ਪਾਣੀ ਖਰਾਬ ਕਰਨ ਵਾਸਤੇ ਮਿੱਲ ਇੱਥੇ ਸਾਡੇ ਤੇ ਥੋਪੀ ਗਈ ਹੈ, ਜਦ ਕਿ ਕਿਸਾਨਾਂ ਨੂੰ ਕਿਹਾ ਜਾਂਦਾ ਵੀ 1 ਕਿੱਲੋ ਝੋਨਾ ਚੌਲ ਉਗਾਉਣ ਦੇ ਉੱਤੇ 5000 ਲੀਟਰ ਪਾਣੀ ਲੱਗਦਾ, ਪਰ ਉਹ ਚੌਲ ਲੋਕ ਖਾਂਦੇ ਨੇ। ਇਹ ਪੇਪਰ ਲੋਕਾਂ ਨੇ ਖਾਣਾ ਨਹੀਂ ਹੈ। ਇੱਕ ਕੇਰਲਾ ਦੇ ਵਿੱਚ ਪਟਰਾ ਪਿੰਡ ਪੈਂਦਾ, ਉਸ ਪਿੰਡ ਦੇ ਵਿੱਚ ਲੋਕ ਕਾਜੂ ਦੀ ਖੇਤੀ ਕਰਦੇ ਨੇ। ਗੌਰਮੈਂਟ ਨੇ ਉੱਥੇ ਸੁੰਡੀ ਨੂੰ ਮਾਰਨ ਵਾਸਤੇ ਇੰਡੋਸਲਫਾਨ ਦੀ ਸਪਰੇਅ ਕਰਵਾਈ, ਜਿਹੜੀ ਕਿ ਉਹਨਾਂ ਨੇ ਹੈਲੀਕਾਪਟਰ ਲੈ ਕੇ ਉੱਥੇ ਕਰੀ ਗਈ। ਜਦੋਂ ਬਾਰਿਸ਼ ਹੋਈ, ਉਹਦਾ ਇੰਨਾ ਅਸਰ ਹੋਇਆ, ਸਾਰਾ ਹੀ ਸਪਰੇਅ ਦਾ ਅਸਰ ਉੱਥੇ ਇੱਕ ਤਲਾਅ ਬਣਿਆ ਹੋਇਆ ਤਾਂ ਪਿੰਡ ਦੇ ਲੋਕ ਉੱਥੋਂ ਪਾਣੀ ਪੀਂਦੇ ਸੀ। ਸਾਰੇ ਪਿੰਡ ਨੂੰ ਜਿਹੜਾ ਕਿ ਉਹ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਚੱਲ ਪਈਆਂ। ਔਰ ਅਮੀਰ ਖਾਨ ਨੇ ਸੱਤਿਆਮੇਵ ਜਯਤੇ ਪ੍ਰੋਗਰਾਮ ਦੇ ਵਿੱਚ ਵੀ ਇਸ ਸਪਰੇਅ ਦਾ ਵਿਰੋਧ ਕੀਤਾ ਸੀ, ਪਰ ਇੰਡੋਸਲਫਾਨ ਸਪਰੇਅ ਨਾਲੋਂ ਕਿਤੇ ਵੱਧ ਕੇ ਜ਼ਹਿਰੀਲੇ ਤੱਤ ਇਸ ਪੇਪਰ ਮਿੱਲ ਦੇ ਪਾਣੀ ਦੇ ਵਿੱਚ ਮਿਲਣੇ ਨੇ, ਜਿਹਨੂੰ ਸਾਫ਼ ਕਰਨ ਦੀ ਦੁਨੀਆ ਦੇ ਉੱਤੇ ਕੋਈ ਮਸ਼ੀਨ ਨਹੀਂ ਹੈਗੀ। ਇਸ ਕਰਕੇ ਭਾਈ ਆਪਾਂ ਲੋਕ ਜਿਹੜੇ ਕਿ ਏਰੀਏ ਦੇ ਲੋਕ ਆ, ਆਪੇ ਆਪਾਂ ਇਕੱਠੇ ਹੋਈਏ, ਆਪਣੀਆਂ ਪਿੰਡਾਂ ਦੀਆਂ ਲੜਾਈਆਂ ਮਨ ਮੁਟਾਵ ਛੱਡੀਏ। ਕਈ ਬੰਦਿਆਂ ਨੂੰ ਲਾਲਚ ਦਿੱਤੇ ਜਾ ਰਹੇ ਨੇ, ਦੁਕਾਨਦਾਰਾਂ ਨੂੰ, ਢਾਬਿਆਂ ਵਾਲਿਆਂ ਨੂੰ, ਆੜ੍ਹਤੀਆਂ ਨੂੰ। ਪਰ ਮੈਂ ਉਹਨਾਂ ਬੰਦਿਆਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ, ਅੱਜ ਤਾਂ ਇਹ ਲੋਕ ਵੱਡੇ ਵੱਡੀਆਂ ਕਮਿਟਮੈਂਟਾਂ ਕਰਦੇ ਨੇ ਵੀ ਤੁਹਾਡੀ ਅਸੀਂ ਤੂੜੀ ਖਰੀਦਾਂਗੇ ਜਾਂ ਤੁਹਾਡਾ ਅਸੀਂ ਫੱਗ ਖਰੀਦਾਂਗੇ। ਇਸ ਚੀਜ਼ਾਂ ਦੇ ਮਗਰ ਲੋਕ ਲੱਗ ਕੇ ਆਪਣੇ ਏਰੀਏ ਨੂੰ ਖਰਾਬ ਕਰ ਰਹੇ ਨੇ। ਚੰਗੇਜ਼ ਖਾਨ ਨੇ ਬਲੋਚਿਸਤਾਨ ਤੇ ਹਮਲਾ ਕੀਤਾ ਸੀ। ਜਦੋਂ ਉਹ ਨਾ ਜਿੱਤ ਸਕਿਆ, ਅੰਦਰ ਫੁੱਟ ਪਾ ਕੇ ਬੰਦੇ ਬਾਹਰ ਕੱਢੇ ਗਏ। ਅੰਦਰ ਵਾਲੇ ਬੰਦੇ ਨੇ ਅੰਦਰ ਦਾ ਭੇਤ ਦਿੱਤਾ, ਉਹਨਾਂ ਨੂੰ ਮਾਰ ਕੇ ਚੰਗੇਜ਼ ਖਾਨ ਨੇ ਜਿਹੜੇ ਬੰਦੇ ਉਹਦੇ ਕੰਨੀ ਹੋਏ ਸੀ, ਉਹ ਵੀ ਮਾਰ ਦਿੱਤੇ। ਭਾਵ ਕਿ ਉਹਨੇ ਕਿਹਾ, ਜੇ ਤੁਸੀਂ ਆਪਣੇ ਬੰਦਿਆਂ ਦੇ ਨਹੀਂ ਹੋਏ ਤਾਂ ਸਾਡੇ ਕਿੱਥੋਂ ਹੋਵੋਗੇ? ਇਹੀ ਰਾਜਨੀਤੀ ਭਾਈ ਤੁਹਾਡੇ ਨਾਲ ਹੋਣੀ ਆ। ਤੁਹਾਡੀ ਕਿਸੇ ਨੇ ਫੱਕ ਨਹੀਂ ਖਰੀਦਣੀ, ਨਾ ਤੁਹਾਡੀ ਕਿਸੇ ਨੇ ਤੂੜੀ ਖਰੀਦਣੀ ਆ। ਜਿੱਥੋਂ ਉਹਨਾਂ ਨੂੰ ਸਸਤੀ ਚੀਜ਼ ਮਿਲਣੀ, ਉਹਨਾਂ ਨੇ ਉੱਥੋਂ ਲੈਣੀ ਆ। ਅੱਜ ਕਰਕੇ ਤੁਹਾਡੇ ਸਰੋਤਾਂ ਦਾ ਉਹਨਾਂ ਨੇ ਜੀ ਸਦਕੇ ਘਾਣ ਕਰਨਾ। ਸਰਹੰਦ ਨਹਿਰ ਦੇ ਵਿੱਚ ਵੀ ਉਹ ਪਾਣੀ ਸਿੱਟ ਸਕਦੇ ਨੇ, ਜਿਸ ਨਾਲ ਪੂਰੇ ਪੰਜਾਬ ਨੂੰ ਖਤਰਾ ਪੈ ਸਕਦਾ।
ਇਸ ਕਰਕੇ ਅਸੀਂ ਆਪਣੀਆਂ ਮਾਵਾਂ ਨੂੰ, ਆਪਣੀਆਂ ਫਸਲਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੀਆਂ ਨਸਲਾਂ ਨੂੰ ਬਚਾਉਣ ਵਾਸਤੇ ਇਹ ਸੰਘਰਸ਼ ਦੇ ਵਿੱਚ ਹਿੱਸਾ ਪਾਈਏ। ਕੱਲ੍ਹ ਨੂੰ 30 ਅਪ੍ਰੈਲ ਨੂੰ ਜਨਤਕ ਸੁਣਵਾਈ ਰੱਖੀ ਗਈ ਹੈ ਗੌਰਮੈਂਟ ਵੱਲੋਂ। ਆਪਾਂ ਸਾਰੇ ਪੰਜਾਬ ਦੇ ਵਿੱਚੋਂ, ਏਰੀਏ ਦੇ ਵਿੱਚੋਂ ਇਕੱਠੇ ਹੋ ਕੇ ਲੋਕ ਉੱਥੇ ਸਰਕਾਰ ਦੇ ਵਿਰੁੱਧ ਵਿਰੋਧ ਜ਼ਾਹਰ ਕਰੀਏ ਤਾਂ ਕਿ ਆਪਣੀ ਸੁਣਵਾਈ ਹੋਵੇ। ਆਪਾਂ ਸ੍ਰੀ ਚਮਕੌਰ ਸਾਹਿਬ ਦਾ ਇਲਾਕਾ, ਰੋਪੜ ਦੀ ਤੁਸੀਂ ਸਰਚ ਮਾਰ ਸਕਦੇ ਆ, ਰੋਪੜ ਜ਼ਿਲ੍ਹੇ ਦੀ ਹਵਾ ਸ਼ਿਮਲੇ, ਜਿਹੜਾ ਕਿ ਸ਼ਿਮਲਾ ਹਿਮਾਚਲ ਦੇ ਵਿੱਚ ਪੈਂਦਾ, ਉਹਦੇ ਬਰਾਬਰ ਸਾਫ਼ ਆ। ਇਸ ਕਰਕੇ ਇਸ ਹਵਾ ਨੂੰ ਬਚਾਉਣ ਵਾਸਤੇ, ਪਾਣੀ ਨੂੰ ਬਚਾਉਣ ਵਾਸਤੇ ਆਪਾਂ ਪਹੁੰਚੀਏ ਤਾਂ ਕਿ ਸ੍ਰੀ ਚਮਕੌਰ ਸਾਹਿਬ ਗੁਰੂਆਂ ਪੀਰਾਂ ਦੀ ਧਰਤੀ ਦਾ ਪੂਰੀ ਦੁਨੀਆ ਦੇ ਵਿੱਚੋਂ ਟੂਰਿਜ਼ਮ ਆ ਰਿਹਾ ਹੈ ਔਰ ਸਾਡਾ ਇਲਾਕਾ ਬਚੇ। ਇਹ ਸੁੰਦਰ ਤੇ ਸੁਸ਼ੀਲ ਸ਼ਿਵਾਲਿਕ ਪਹਾੜੀਆਂ, ਦਰਿਆਵਾਂ ਦੇ ਕੰਢੇ ਵਸਿਆ ਹੋਇਆ ਸ਼ਹਿਰ, ਇਹ ਸੋਹਣਾ ਤੇ ਵਸਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ।